ਵੇਖਦੇ ਤਾਂ ਬਟਾ ਇਹਨੂੰ ਪਹਿਲਾਂ ਵੀ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਗੋੜੀ ਬਰਾੜ ਨੂੰ ਹਰਾਸਤੇ ਵਿੱਚ ਲੈ ਲਿਆ ਗਿਆ ਪਰੰਤੂ ਗੱਲਾਂ ਦੇ ਇਕੱਲੇ ਦਾਅਵੇ ਕੀਤੇ ਜਾਂਦੇ ਹਨ ਪਰੰਤੂ ਉਤੇ ਕੋਈ ਕਾਰਵਾਈ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ ਤੇ ਜੇਕਰ ਸੈਂਟਰਲ ਗਵਰਨਮੈਂਟ ਕਹਿ ਰਹੀ ਹੈ ਤਾਂ ਹੋਮ ਮਿਨਿਸਟਰੀ ਵੱਲੋਂ ਪੱਤਰ ਹੈ ਤਾਂ ਕੋਈ ਨਾ ਕੋਈ ਸਚਾਈ ਤਾਂ ਖਰੇ ਇਸ ਗੱਲ 'ਚ ਹੋਏਗੀ ਕੀਤਾ ਤਾਂ ਵਧੀਆ ਗੱਲ ਹੈ ਜੇ ਪਰ ਉਹਨੂੰ ਅਮਲੀ ਤੌਰ ਤੇ ਏ ਕਿਸੇ ਨੇਪਰੇ ਚੜਿਆ ਜਾਵੇ ਮਤਲਬ ਗੱਲਾਂ ਹੁੰਦੀਆਂ ਨੇ ਫਿਰ ਉੱਥੇ ਫਿਰ ਰੁਕ ਜਾਂਦੀਆਂ ਨੇ ਤਾਂ ਕਰਕੇ ਨਾ ਮਨ ਹਤਾਸ਼ ਹੋ ਜਾਂਦਾ ਵੀ ਬਿਆਨ ਬਹੁਤ ਆਉਂਦੇ ਹਨ ਪਰੰਤੂ ਕਾਰਵਾਈ ਬਹੁਤ ਘੱਟ ਹੁੰਦੀ ਹੈ। ਰਾਜਸਥਾਨ ਦੇ ਵਿੱਚ ਰੋਹਿਤ ਦਾ ਜਿਹੜਾ ਘਰ ਤੋੜਿਆ ਜਾਂਦਾ ਗੈਂਗਸਟਰ ਦਾ ਜਿਨੇ ਸੁਖਦੇਵ ਗੁੱਗਾ ਮੇੜੀ ਨੂੰ ਮਾਰਿਆ ਤਾਂ ਕਿਵੇਂ ਦੇਖਦੇ ਹਾਂ ਗਤੀਵਿਧੀਆਂ ਜਿਹੜੀਆਂ ਐਕਸ਼ਨ ਵੀ ਹੁੰਦਾ ਔਰ ਸਰਕਾਰ ਵੱਲੋਂ ਤੁਸੀਂ ਸਾਰੀਆਂ ਸਟੇਟ ਚਾਹੇ ਯੂਪੀ ਦਾ ਲਾ ਲਓ Rajasthan ਦਾ ਲਾ ਲਓ ਸਾਰੀਆਂ ਗਵਰਨਮੈਂਟ ਹੈ ਜਿਹੜੀਆਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀਆਂ ਪਰੰਤੂ ਪੰਜਾਬ ਦਾ ਰਵਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ ਇੱਥੇ ਹਰ ਇੱਕ ਚੀਜ਼ ਨੂੰ ਬੜੇ ਹਲਕੇ 'ਚ ਲਿਆ ਜਾਂਦਾ ਕਿਉਂਕਿ ਜਾਂ ਤਾਂ ਇਹ ਹੈ ਵੀ ਨੁਕਸਾਨ ਹੈ ਜਿਹੜਾ ਆਮ ਆਦਮੀ ਦਾ ਹੋ ਰਿਹਾ ਹੈ ਜਾਂ ਪੋਲਿਟੀਸ਼ੀਅਨ ਹੈ ਜਾਂ ਦੂਸਰੇ ਲੋਕਾਂ ਨੇ ਲੌਬੀ ਹੈ ਜਿਹੜੀ ਉਹ ਇਹ ਤੋਂ ਪਰੇ ਹੈਗੀ ਜਾਂ ਮਿਲੀ ਭੁਗਤ ਹੈ ਤਾਂ ਲੋਕਾਂ ਦੀ ਬਸੇ ਹੀ ਇਹ ਲੱਗ ਰਿਹਾ ਮੈਨੂੰ ਕਿਉਂਕਿ ਇਹਦਾ ਬਾਕੀ ਤੁਸੀਂ ਦੇਖੋ 1.5 ਮਹੀਨੇ ਦੇ ਅੰਦਰ ਅੰਦਰ ਰਾਜਪੂਤ ਸਮਾਜ ਦੇ ਦਬਾਅ ਬਣਾਇਆ ਤਾਂ ਤੁਸੀਂ ਦੇਖੋ ਨਤੀਜਾ ਤੁਹਾਡੇ ਸਾਹਮਣੇ ਆ ਪਰੰਤੂ ਸਾਡੇ ਸਾਨੂੰ ਪੌਣੇ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਨਹੀਂ ਕਰਾ ਸਕੇ ਇੱਕ ਵੀਡੀਓ ਹਟਾਉਣ ਬਾਰੇ ਹਾਈ ਕੋਰਟ ਨੇ ਵੀ ਡਬਲ ਬੈਂਚ ਦਾ ਫੈਸਲਾ ਔਰ ਸਰਕਾਰ ਉਹਨੂੰ ਵੀ ਟਿਚ ਕਰਕੇ ਜਾਣ ਰਹੀ ਹੈ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਕਿੱਥੇ ਫਰਕ ਹੈ 5 ਜਨਵਰੀ ਨੂੰ ਤਰੀਕ ਹੈ ਜੀ ਰਿਪੋਰਟ ਮੰਗੀ ਆ 5 ਜਨਵਰੀ ਨੂੰ ਜਿਹੜਾ ਲਾਰੈਂਸ ਤੇ ਜੱਗੂ ਮੁਕਰਰੇ ਵੀ ਅਸੀਂ ਨਹੀਂ ਕੀਤਾ ਕਿਵੇਂ ਦੇਖਦੇ ਹੋ ਵੀ ਸਰਕਾਰ ਕਰ ਸਕਦੀ ਹੈ ਕੋਈ ਰਿਪੋਰਟ ਵੀ ਕੱਢਣ ਦੂ ਇਹਨਾਂ ਕੇਸ 'ਚ ਦੇਖੋ ਜੀ ਮੁਕਰਨਾ ਉਹਨਾਂ ਨੇ ਹੈਗਾ ਹੀ ਹੈ ਦੇਖੋ ਦੋਸ਼ੀ ਕਦੋਂ ਕਹਿੰਦਾ ਹੁੰਦਾ ਮੈਂ ਗੁਨਾਹ ਕੀਤਾ ਹੈ ਉਹ ਗਲਤ ਹੈ ਇਹ ਵੀ ਸਾਫ ਤਰਾ ਸਟੇਟ ਨਹੀਂ ਕਰਨਾ ਹੁੰਦਾ ਇਹਨਾਂ ਸਾਰੀ ਗੱਲ ਉਹ ਤਾਂ ਕਹਿਣਗੇ ਉਹ ਤਾਂ ਅਖੀਰ ਤੱਕ ਹੀ ਕਹਿਣਗੇ ਅਸੀਂ ਕੀਤਾ ਨਹੀਂ ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਚੁੱਕ ਲਿਆ ਤੇ ਸਜਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤਾਂ ਉਹਨਾਂ ਨੇ ਇੱਕ ਮੁਕਰ ਨਹੀਂ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੈ ਫੇ ਕਸੂਰ ਜਿੱਦਾ ਹੈਗਾ ਉਹ ਤਾਂ ਦੱਸ ਦਿਓ ਨਾ ਫਿਰ ਆਪਾਂ ਉਹਦੇ ਵੱਲ ਨੂੰ ਹੋਰੀਏ ਚਲੋ ਆਪਾਂ ਰੂਗੇ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਤੇ ਲਾਰੈਂਸ ਨਾਲ ਹੀ ਆਪਣਾ ਕੋਈ ਰੋਲਾ ਹੈ ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਹੈ ਜੇ ਦਾ ਕਸੂਰ ਹੈ ਸਾਨੂੰ ਤਾਂ ਫਲਾਦੇ ਨੇ ਕਹਿਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋਲਾਂਗੇ ਪਤਾ ਤਾਂ ਲੱਗੇਦਾ ਵੀ ਕਸੂਰ ਕਿਸ ਦਾ ਆਖਰ ਨੂੰ ਬੰਦਾ ਤਾਂ ਮਰਿਆ ਹੈ ਨਾ ਜੇ ਅੱਤਵਾਦੀ ਦਾ ਐਲਾਨ ਦਿੱਤਾ ਹੁਣ ਸਿੱਧੂ ਪਰਿਵਾਰ ਕੀ ਮੰਗ ਕਰਦਾ ਵੀ ਉਹਨੂੰ ਪੰਜਾਬ ਲਿਆਂਦਾ ਜਾਵੇ ਜਾਂ ਮਤਲਬ ਕਿਸ ਤਰੀਕੇ ਦੀ ਮੰਗ ਹੈ ਦੇਖੋ ਜੀ ਸਾਡੇ ਅਸੀਂ ਤਾਂ ਜਿਹੜੀ ਜਸਟਿਸ ਦੀ ਮੰਗ ਕਰਦੇ ਆ ਇਸ ਗੱਲ ਦੀ ਜਸਟਿਸ ਕਿਵੇਂ ਮਿਲੂਗਾ ਜੇ ਉਹ ਬੰਦੇ ਉਹਨਾਂ ਨੂੰ ਉਹਨਾਂ ਦੀ ਐਕਸਟਰਾ ਰਿਡੀਸ਼ਨ ਹੁੰਦੀ ਹੈ ਉਹਨਾਂ ਨੂੰ ਜਿਹੜੀਆਂ ਠੁਕਮੀਆਂ ਸਜ਼ਾਵਾਂ ਮਿਲਦੀਆਂ ਨੇ ਫੇਰ ਹੀ ਜਸਟਿਸ ਵਾਲੀ ਗੱਲ ਕਿਸੇ ਰਾਹ ਪੈਂਦੀ ਹੈ ਇਹ ਕੇਵਲ ਬਿਆਨਬਾਜ਼ੀ ਤੱਕ ਜਾ ਇਲੈਕਸ਼ਨ ਦਾ ਸਮਾਂ ਹੁਣ ਉਹਦਾ ਕਰਕੇ ਇਹਨਾਂ ਚੀਜ਼ਾਂ ਜਨਤਾ ਦਾ ਧਿਆਨ ਖਿੱਚਣ ਲਈ ਕੀਤਾ ਜਾਂਦਾ ਤਾਂ ਇਸ ਚੀਜ਼ੋਂ ਕੁਝ ਵੀ ਨਹੀਂ ਨਿਕਲਦਾ